ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਦੇ। ਅੱਜ ਅਸੀਂ ਮੌਲਸਰੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਹਿੰਦੀ ਭਾਸ਼ਾ ਵਿੱਚ ਮੌਲਸਰੀ ਔਰ ਸੰਸਕ੍ਰਿਤ ਭਾਸ਼ਾ ਵਿੱਚ ਬਾਕੁਲ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਮੌਲਸਰੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਮੌਲਸਰੀ ਕਾ ਵ੍ਰਿਕਸ਼ ਹੁੰਦਾ ਦਰਖਤ ਔਰ ਮੌਲਸਰੀ ਸ੍ਰੇਸ਼ਟ ਗੁਣਕਾਰੀ ਹੁੰਦੀ ਹੈ। ਮੌਲਸਰੀ ਦੋ ਪ੍ਰਕਾਰ ਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਸਫੇਦ ਫੁੱਲਾਂ ਵਾਲੀ ਔਰ ਲਾਲ ਫੁੱਲਾਂ ਵਾਲੀ। ਮੌਲਸਰੀ ਦੇ ਫੁੱਲ ਜਿਹੜੇ ਆ, ਜਿਸ ਤਰ੍ਹਾਂ ਸੁਗੰਧੀ ਯੁਕਤ ਹੁੰਦੇ ਆ, ਖੁਸ਼ਬੂਦਾਰ ਹੁੰਦੇ ਆ ਔਰ ਇਹਨਾਂ ਨੂੰ ਸੁਕਾ ਕੇ ਵੀ ਇਹਨਾਂ ਦੀ ਖੁਸ਼ਬੂ ਕਮ ਨਹੀਂ ਹੋ ਜਾਂਦੀ ਔਰ ਮੌਲਸਰੀ ਸ੍ਰੇਸ਼ਟ ਗੁਣਕਾਰੀ ਹੁੰਦੀ ਹੈ, ਸੁਗੰਧਿਤ ਹੁੰਦੀ ਹੈ, ਸੀਤਲ ਹੁੰਦੀ ਹੈ ਔਰ ਹਿਰਦੇ ਦੇ ਲਈ ਹਿਤਕਾਰੀ ਹੁੰਦੀ ਹੈ। ਹਿਰਦੇ ਨੂੰ ਠੰਡਕ, ਸੀਤਲਤਾ ਪ੍ਰਦਾਨ ਕਰਨ ਵਾਲੀ ਹੁੰਦੀ ਹੈ ਔਰ ਜਿਸ ਤਰ੍ਹਾਂ ਜੀ ਮਚਲਾਉਣਾ, ਦਿਲ ਘਬਰਾਉਣਾ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਮੌਲਸਰੀ ਸੀਤਲ ਹੁੰਦੀ ਹੈ ਔਰ ਵਾਯੂ ਰੋਗ ਕਰਨ ਵਾਲੀ ਹੁੰਦੀ ਹੈ। ਮੌਲਸਰੀ ਜਿਹੜਾ ਜਿਸ ਤਰ੍ਹਾਂ ਕਿ ਸੀਤਲ ਔਰ ਕਫ, ਬਲਗਮ, ਖੰਘ ਸਾਹ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਮੌਲਸਰੀ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਜਿਸ ਤਰ੍ਹਾਂ ਸਰਮ, ਥਕਾਵਟ, ਕਮਜ਼ੋਰੀ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਮੌਲਸਰੀ ਦਾਹ ਰੋਗ, ਸਰੀਰ ਮੱਚਣਾ, ਪਿਆਸ ਲੱਗਣੀ, ਉਲਟੀ ਆਦਿਕ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਮੌਲਸਰੀ ਮਲ ਨੂੰ ਸੰਗ੍ਰਹਿ ਕਰਨ ਵਾਲੀ ਹੁੰਦੀ ਹੈ ਔਰ ਦਸਤ ਲੱਗਣੇ, ਸੰਗ੍ਰਹਿਣੀ ਰੋਗ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਮੌਲਸਰੀ ਪੱਥਰੀ ਦੇ ਰੋਗਾਂ ਦਾ ਵੀ ਨਾਸ਼ ਕਰਨ ਵਾਲੀ ਹੁੰਦੀ ਹੈ। ਮੂਤਰ ਕ੍ਰਿਸ਼, ਰੁਕ ਰੁਕ ਕੇ ਪਿਸ਼ਾਬ ਆਉਣਾ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਮੌਲਸਰੀ ਜੋ ਵ੍ਰਿਕਸ਼ ਸ੍ਰੇਸ਼ਟ ਹੈ, ਗੁਣਕਾਰੀ ਹੈ ਔਰ ਜਿਸ ਤਰ੍ਹਾਂ ਕਿ ਦੰਤ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਦੰਦ ਹਿੱਲਣੇ ਔਰ ਦੰਦਾਂ ਨੂੰ ਦ੍ਰਿੜ ਕਰਨ ਵਾਲੀ ਹੈ, ਮਜ਼ਬੂਤ ਕਰਨ ਵਾਲੀ ਹੈ। ਔਰ ਮੌਲਸਰੀ ਸੁਗੰਧੀ ਯੁਕਤ ਹੁੰਦੀ ਹੈ ਔਰ ਮੂੰਹ ਚੋਂ ਦੁਰਗੰਧ ਆਉਣੀ, ਬਦਬੂ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਮੌਲਸਰੀ ਸਲੀ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ ਔਰ ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ, ਦੀਪਨ ਪਾਚਕ ਹੁੰਦੀ ਹੈ, ਪ੍ਰਮੇਹ, ਧਾਤੂ ਰੋਗ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਜਿਸ ਤਰ੍ਹਾਂ ਵਿਸ਼ ਰੋਗ, ਸਰੀਰ 'ਚ ਜ਼ਹਿਰ, ਆਦਿਕ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਮੌਲਸਰੀ ਜਿਸ ਤਰ੍ਹਾਂ ਕਿ ਕਟੁਛਣ, ਅਨੁਛਣ ਔਰ ਅਨੁਛਣ ਹੁੰਦੀ ਹੈ, ਸੀਤਲ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਕਟਪਾਕ ਰਸਾ, ਔਰ ਇਹਦਾ ਰਸ ਕਟੂ ਹੁੰਦਾ ਹੈ, ਕੜਵਾ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਗਰਮੀ, ਵਿਛ ਰੋਗ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਦੰਤ ਕਿਰਮੀ, ਦੰਦਾਂ 'ਚ ਕਿਰਮੀ ਹੋਣੀ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ, ਬਾਕਲ ਸਤੋਵਰੋ ਅਨੁਛਨੋ ਕਟਪਾਕ ਰਸੋ ਗੁਰੂਹਾ ਕਫ ਪਿੱਤ ਵਿਸ਼ ਕਿਰਮੀ ਕਿਰਮੀ ਸਿਵੱਤਰ ਕਿਰਮੀ ਦੰਤ ਗਦਾਪਹ। ਔਰ ਇਹ ਜਿਹੜੀ ਬਾਕਲ ਹੁੰਦੀ ਹੈ, ਜਿਸ ਤਰ੍ਹਾਂ ਕਿ ਇਹ ਜਿਹੜੀ ਮੌਲਸਰੀ ਹੈ, ਸ੍ਰੇਸ਼ਟ ਹੈ, ਗੁਣਕਾਰੀ ਹੈ। ਆਯੁਰਵੇਦ 'ਚ ਲਿਖਿਆ ਹੈ, ਬਾਕਲੋ ਸਤੂਵਰੋ ਅਨੁਛਨੋ ਕਟਪਾਕ ਰਸੋ ਗੁਰੂਹਾ। ਔਰ ਬਾਕਲ ਅਨੁਛਨ ਹੁੰਦੀ ਹੈ ਔਰ ਕਟਪਾਕ, ਔਰ ਇਹਦਾ ਰਸ ਕਟੂ ਹੁੰਦਾ ਹੈ, ਕਟਪਾਕ ਰਸੋ ਗੁਰੂਹਾ, ਔਰ ਕੁਛ ਕੁਛ ਭਾਰੀ ਹੁੰਦੀ ਹੈ। ਕਫ ਪਿੱਤ ਵਿਛ ਸਿਵੱਤਰ ਕਿਰਮੀ ਕਿਰਮੀ ਸਿਵੱਤਰ ਕਿਰਮੀ ਦੰਤ ਗਦਾਪਹ, ਔਰ ਦੰਤਾਂ ਕਿਰਮੀ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਸਿਵੱਤਰ ਕਫ ਪਿੱਤ ਵਿਛ ਸਿਵੱਤਰ ਕਿਰਮੀ ਦੰਤ ਗਦਾਪਹ। ਔਰ ਇਹ ਜਿਹੜੀ ਮੌਲਸਰੀ ਹੈ, ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਗਰਮੀ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਕਿਰਮੀ ਵਿੱਚ ਵਿਛ ਵਿਛ ਸਿਵੱਤਰ ਕਿਰਮੀ, ਔਰ ਵਿਛ ਦਾ ਜ਼ਹਿਰ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਸਿਵੱਤਰ ਕੋੜ ਔਰ ਖੁਰਕ, ਫੋੜਾ, ਫੁੰਸੀ, ਜ਼ਖਮ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਖੂਨ ਸਾਫ਼ ਕਰਨ ਵਾਲੀ ਹੁੰਦੀ ਹੈ। ਵਿਛ ਵਿਛ ਸਿਵੱਤਰ ਕਿਰਮੀ ਦੰਤ ਗਦਪਹ। ਔਰ ਜਿਸ ਤਰ੍ਹਾਂ ਕਿ ਕਿ ਦੰਤ ਰੋਗ, ਦੰਤ ਹਿੱਲਣੇ ਔਰ ਦੰਤਾਂ 'ਚ ਕਿਰਮੀ ਹੋਣੇ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ, ਖੁਸ਼ਬੂਦਾਰ ਹੁੰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ। ਔਰ ਇਹ ਜਿਹੜੀ ਜਿਸ ਤਰ੍ਹਾਂ ਕਿ ਬਾਕੁਲਾ ਔਰ ਮੌਲਸਰੀ, ਜਿਸ ਤਰ੍ਹਾਂ ਕਿ ਠੰਡੀ ਹੋਣ ਦੀ ਵਜ੍ਹਾ ਨਾਲ ਹੀ ਜੋੜਾਂ 'ਚ ਦਰਦ ਕਰਦੀ ਹੈ ਔਰ ਵਾਯੂ ਕਰਦੀ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਵਾਯੂ, ਕਫ, ਬਲਗਮ ਇਨ ਰੋਗਾਂ ਦਾ ਵੀ ਨਾਸ਼ ਕਰਦੀ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।